ਜਾਵਾਂ। ਕਹਿੰਦਾ ਜੀ ਇਹ ਦਸਤਾਰ ਬੜੀ ਅਦਭੁਤ ਹੈ, ਅੱਜ ਤੋਂ ਪਹਿਲਾਂ ਐਸੀ ਦਸਤਾਰ ਬਣੀ ਨਹੀਂ ਤੇ ਕਿਸੇ ਦੇਖੀ ਨਹੀਂ। ਬਾਦਸ਼ਾਹ ਇੱਥੋਂ ਤੱਕ, ਔਰ ਮੁਆਫ ਕਰਿਆ ਜੇ ਤੁਸੀਂ ਵੀ ਨਹੀਂ ਦੇਖੀ। ਤੇ ਸ਼ਰਤ ਇਹ ਆ, ਇਹ ਦਸਤਾਰ ਦਿਸੇਗੀ ਉਸ ਨੂੰ ਜਿਹੜਾ ਆਪਣੇ ਬਾਪ ਦਾ ਪੁੱਤਰ ਹੋਇਆ ਉਸ ਨੂੰ। ਹੁਣ ਸਭਾ ਸਾਰੀ ਦੰਗ ਰਹਿ ਗਈ, ਐਸੀ ਸ਼ਰਤ। ਤੇ ਨਾਲ ਉਹਨੇ ਕਹਿ ਦਿੱਤਾ ਮਲਕੁੜੇ ਜਾਏ ਕਿ ਉਹਨੂੰ ਨਹੀਂ ਦਿਸੇਗੀ ਜਿਹੜਾ ਆਪਣੇ ਬਾਪ ਦਾ ਪੁੱਤਰ ਨਹੀਂ ਹੈ। ਹੁਣ ਕੌਣ ਉੱਥੇ ਆਪਣੇ ਬਾਪ ਤੋਂ ਪਰੇ ਜਾਣ ਦੀ ਗੱਲ ਸੋਚੇ। ਉਹਨੇ ਸੰਦੂਕੜੀ ਖੋਲ ਕੇ ਬਾਦਸ਼ਾਹ ਅੱਗੇ ਰੱਖ ਦਿੱਤੀ। ਤੇ ਬਾਦਸ਼ਾਹ ਵੀ ਜਿਹੜਾ ਸੀ ਵੀ ਜੇ ਮੈਂ ਨਾ ਕੀਤੀ ਬਈ ਇਹਦੇ ਵਿੱਚ ਤਾਂ ਕੱਖ ਨਹੀਂ ਤੇ ਸਾਰੀ ਸਭਾ ਮੇਰੇ ਤੇ ਹੱਸੇਗੀ। ਕਹਿਣ ਲੱਗਾ ਬਹੁਤ ਸੁੰਦਰ ਹੈ। ਔਰ ਉਹਦੇ ਵਿੱਚ ਉਹੀ ਹੱਥ ਪਾਇਆ ਤੇ ਸਿਰ ਤੇ ਕਹਿੰਦੇ ਹੱਥ ਮਾਰੀ ਜਾਏ ਤੇ ਜਿਹੜੀ ਸਭਾ ਸੀ ਉਹ ਤਾੜੀਆਂ ਮਾਰੀ ਜਾਵੇ, ਬਈ ਬਹੁਤ ਸੁੰਦਰ ਏ, ਬਹੁਤ ਸੁੰਦਰ ਏ। ਵਾਸਤਵ ਅੰਦਰ ਹੈ ਕੱਖ ਨਹੀਂ ਸੀ। ਉਹਨੇ ਸ਼ਰਤ ਹੀ ਗੱਲ ਹੀ ਐਸੀ ਕਰ ਦਿੱਤੀ, ਵਿੱਚ ਟਪਲਾ ਹੀ ਐਸਾ ਮਾਰਿਆ ਕਿ ਕੋਈ ਹੁਜਤ ਨਾ ਕਰੇ। ਕਹਿਣ ਲੱਗੇ ਉਹਦਾ ਦਸਤਾਰ ਬਣਾਉਣਾ ਵੀ ਕੂੜ ਝੂਠਾ, ਉਹਦਾ ਤਾਣੀ ਤਣ ਰਿਹਾ ਸੀ ਝੂਠਾ, ਔਰ ਉਹ ਜਿਹੜਾ ਦਸਤਾਰ ਲੈ ਕੇ ਆਇਆ ਸਭ ਕੁਝ ਗਜ਼ਾਂ ਨਾਲ ਮਿੰਨਾ ਉਹ ਵੀ ਝੂਠਾ, ਸਾਰਾ ਕੁਝ ਝੂਠਾ ਸੀ। ਤੇ ਝੂਠਾ ਜਿਹੜਾ ਟੁੱਟਿਆ ਹੋਇਆ ਉਹਨੇ ਠੱਗੀ ਮਾਰਨ ਦਾ ਕੋਈ ਨਵਾਂ ਤਰੀਕਾ ਕੱਢ ਲੈਣਾ, ਆਪਣੇ ਢੰਗ ਨਾਲ ਉਹਨੇ ਤਰੀਕਾ ਕੱਢ ਲਿਆ। ਮਹਾਰਾਜ ਕਹਿੰਦੇ ਜਿੰਨੇ ਉੱਪਰ ਕਹੇ ਆ ਨਾ, ਇਹ ਸਾਰੇ ਐਉਂ ਹੀ ਨੇ, ਇਹੋ ਜਿਹੇ ਨੇ। ਮਹਾਰਾਜ ਕਹਿੰਦੇ ਆ ਕੂੜੈ ਕੱਤਿਐ ਕੂੜਾ ਤਣੀਏ ਤਾਨ, ਕੂੜ ਦਾ ਕੱਤਣਾ ਤੇ ਕੂੜ ਦਾ ਤਾਣਾ ਤਣਨਾ। ਤਾਣਾ ਪੇਟਾ ਤਾਣਾ ਤਣਿਆ ਜਾਂਦਾ ਨਾ, ਤੇ ਜਿਹੜੇ ਠੱਗ ਚੋਰ ਵਿਭਚਾਰੀ ਹੁੰਦੇ ਆਪਦਾ ਤਾਣਾ ਤਣਦੇ, ਕਿਵੇਂ ਰਿਲੇਸ਼ਨ ਬਣਾਏ ਜਾਣ ਪਰਿਵਾਰ ਨਾਲ, ਕਿਸ ਤਰ੍ਹਾਂ ਇਹਦੇ ਦਿਲ ਨੂੰ ਜਿੱਤਿਆ ਜਾਏ, ਫੇਰ ਠੱਗੀ ਵੱਜੇਗੀ, ਐ ਤਾਂ ਵੱਜਣੀ ਨਹੀਂ, ਐਉਂ ਤਾਂ ਚੋਰੀ ਹੋਣੀ ਨਹੀਂ, ਉਹਦੇ ਘਰ 'ਚ ਪਤਾ ਹੀ ਨਹੀਂ ਕਿਹਦੇ ਕਿੱਥੇ ਪਿਆ ਕੀ ਪਿਆ ਹੈ। ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ ਤਾਂ ਬਚਨ ਕਰਦੇ ਨੇ ਕਿ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ। ਔਰ ਮਹਾਰਾਜ ਸਾਹਿਬ ਕਹਿੰਦੇ ਸਾਰਾ ਕੂੜ ਏ, ਕੂੜ ਦਾ ਪਸਾਰਾ ਹੈ ਤੇ ਕੂੜ ਹੀ ਪਹਿਨਣ ਵਾਲਾ ਹੈ ਤੇ ਕੂੜ ਹੀ ਸਾਰਾ ਕਰਦਾ। ਕੂੜ ਕੂੜੈ ਨੇਹੋ ਲੱਗਾ, ਕੂੜ ਦਾ ਕੂੜ ਨਾਲ ਨੇਹੋ ਲੱਗਾ, ਕੂੜ ਕੂੜੈ ਨੇਹੋ ਲੱਗਾ, ਵਿਸਰਿਆ ਕਰਤਾਰ, ਕਰਤਾ ਭੁੱਲ ਗਿਆ। ਕੂੜ ਕੂੜ ਮੰਗਰ ਦੌੜਦਾ ਹੈ ਔਰ ਕੂੜ ਦੀ ਕੂੜ ਉਸਤਤੀ ਕਰਦਾ ਹੈ। ਵਿਸਰਿਆ ਕਰਤਾਰ ਕਿਸ ਨਲ ਕੀਜੈ ਦੋਸਤੀ, ਸਭ ਜਗ ਚੱਲਣ ਹਾਰ, ਸਭ ਕੁਝ ਜਾਣ ਵਾਲਾ। ਮਹਾਰਾਜ ਕਹਿੰਦੇ ਕੂੜੈ ਕੱਤਿਐ, ਕੂੜ ਕੱਤਦੇ ਨੇ ਲੋਕ, ਕੂੜਾ ਤਣੀਐ ਤਾਣ, ਕੂੜਾ ਤਾਣ ਤਣਦੇ।
ਸੰਸਾਰ ਦੇ ਅੰਦਰ ਆਪਣੀਆਂ ਮਜਲਸਾਂ ਦੇ ਅੰਦਰ ਔਰ ਸਲਾਹਾਂ ਬਣਾਉਂਦੇ ਤੇ ਕੂੜਾ ਕੱਪੜ, ਕੂੜ ਦਾ ਕੱਪੜ ਏ ਤੇ ਔਰ ਸਰੀਰ ਦਾ ਜਿਹੜਾ ਹੈ ਔਰ ਕੂੜਾ ਪਹਿਨਣ ਮਾਨ, ਕੂੜ ਨੂੰ ਪਹਿਨਦੇ, ਝੂਠ ਨੂੰ ਅਪਣਾਉਂਦੇ ਤੇ ਝੂਠੇ ਨੂੰ ਝੂਠਾ ਮਾਣ ਦੇ ਰਿਹਾ ਹੁੰਦਾ ਹੈ। ਜਿਵੇਂ ਉਹ ਕਹਿ ਰਿਹਾ ਸੀ ਨਾ ਕਿ ਤੁਹਾਡੇ ਵਰਗਾ ਬਾਦਸ਼ਾਹ ਨਹੀਂ, ਉਹਦੇ ਵਰਗਾ ਮਾੜਾ ਕੋਈ ਨਹੀਂ ਸੀ, ਮਾੜੇ ਨੂੰ ਚੰਗਾ ਕਹਿਣਾ, ਇਹੋ ਜਿਹੇ ਤਾਣੇ ਤਣਦੇ ਨੇ। ਮਹਾਰਾਜ ਸਾਹਿਬ ਕਹਿੰਦੇ ਜਿਹਦੇ ਵਿੱਚ ਕੁਝ ਵੀ ਪੱਲੇ ਨਹੀਂ ਹੈ ਰਹਿਣ ਵਾਲਾ, ਕੁਝ ਵੀ ਨਾਲ ਨਿਭਣ ਵਾਲਾ ਨਹੀਂ ਹੈ, ਐਸੇ ਤਾਣੇ ਤਣਦੇ ਨੇ। ਸੱਚੀ ਸਰਕਾਰ ਮਿਹਰ ਕਰਦੇ, ਮਹੱਲਾ ਪਹਿਲਾ, ਮਿਹਰ ਕਰਦੇ। ਬਾਂਗਾਂ ਬੁਰਗੂ ਸਿੰਗੀਆਂ ਨਾਲੇ ਮਿਲੀ ਕਲਾਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਾਂਗਾਂ, ਬਾਂਗ ਮੁੱਲਾਂ ਆਦਿ ਦਿੰਦੇ ਨੇ ਔਰ ਕਾਜੀ ਆਦਿ ਜਿਹੜੇ, ਔਰ ਮੁੱਲਾਂ ਨੇ ਬਾਂਗ ਦਿੱਤੀ ਨਮਾਜ਼ ਅਦਾ ਕਰਨ ਤੋਂ ਪਹਿਲਾਂ ਬਈ ਸਾਵਧਾਨ ਹੋਵੋ। ਬੁਰਗੂ ਜਿਹੜੇ ਔਰ ਫਕੀਰ ਲੋਕ ਸਨ, ਉਹਨਾਂ ਨੇ ਤੂਤੀਆਂ ਆਦਿ ਵਜਾਈਆਂ, ਸਮਾਂ ਹੋ ਗਿਆ। ਔਰ ਬੁਰਗੂ ਕਾਜ਼ੀਆਂ ਆਦਿ ਤੇ ਜਿਹੜੇ ਸਿੰਗੀਆਂ ਜੋਗੀ ਸਨ, ਉਹਨਾਂ ਨੇ ਹਿਰਨ ਆਦਿ ਦੇ ਸਿੰਗ ਜਿਹੜੇ ਨੇ ਉਹ ਵਜਾਉਣੇ ਕੀਤੇ, ਜਿਹਨੂੰ ਨਰ ਸਿੰਘਾ ਕਹਿੰਦੇ ਨਾ, ਹੁੰਦਾ ਤਾਂ ਸਿੰਗ ਹੀ ਹੈ। ਔਰ ਉਹ ਵਜਾਣੇ ਆਰੰਭ ਕੀਤੇ। ਨਾਲੇ ਮਿਲੀ ਕਲਾਨ, ਕਲਾਨ ਮਹਿਲਾ ਹੁੰਦਾ ਹੈ ਗੋਤਰਾਚਾਰ ਗਾਉਣ ਵਾਲੇ। ਕਿਸੇ ਬਾਦਸ਼ਾਹ ਦੇ ਵਜ਼ੀਰ ਦੇ ਘਰੇ ਗਏ, ਤੇਰਾ ਦਾਦਾ ਬੜਾ ਸੀ, ਫਲਾਨਾ ਬੜਾ ਸੀ, ਆਹ ਬੜਾ ਸੀ, ਬਣਾ ਬਣਾ ਕੇ ਬਨਾਵਟੀ ਗੱਲਾਂ ਕਹੀ ਜਾਣੀਆਂ, ਕਹੀ ਜਾਣੀਆਂ ਉਹਨਾਂ ਨੂੰ। ਔਰ ਕਾਹਦੇ ਲਈ? ਵੀ ਇਹ ਪ੍ਰਸੰਨ ਹੋ ਕੇ, ਖੁਸ਼ ਹੋ ਕੇ ਚਾਰ ਦਮੜੀਆਂ ਧਨ ਦੇਵਣ। ਮਹਾਰਾਜ ਕਹਿੰਦੇ ਔਰ ਪੱਲੇ ਕੁਝ ਨਹੀਂ ਸੱਚ ਤੇ ਸਭ ਕੁਝ ਕਰਦੇ ਨੇ। ਕੋਈ ਬਾਂਗ ਦਿੰਦਾ ਹੈ ਔਰ ਕੋਈ ਔਰ ਤੁਰਰੀ ਵਜਾਂਦਾ ਹੈ ਔਰ ਨਫੀਰੀ ਵਜਾਂਦਾ ਹੈ ਤੇ ਕੋਈ ਨਰਸਿੰਗੇ ਪਿਆ ਵਜਾਂਦਾ ਹੈ ਮਿਲ ਕੇ। ਮਹਾਰਾਜ ਕਹਿੰਦੇ ਸਾਰੇ ਹੀ ਮਿਲ ਗਏ ਇਹਨਾਂ ਨਾਲ, ਸਾਰੇ ਹੀ ਮਿਲ ਗਏ। ਕਿਉਂ? ਗੁਸਤਾਖੀ ਮਾਫ, ਕਿਉਂਕਿ ਸੱਚ ਤੋਂ ਪਰੇ ਹੋ ਗਏ, ਸਿਦਕ ਤੋਂ ਪਰੇ ਹੋ ਗਏ, ਧਰਮ ਤੋਂ ਪਰੇ ਹੋ ਗਏ। ਧਰਮ ਹਿਰਦੇ 'ਚ ਨਹੀਂ ਰਹਿ ਗਿਆ, ਧਰਮ ਦੇ ਧਾਰਨੀ ਨਹੀਂ ਰਹਿ ਗਏ। ਬਾਹਰੋਂ ਧਰਮ ਦਾ ਦਿਖਾਵਾ ਹੈ, ਅੰਦਰ ਧਰਮ ਨਹੀਂ। ਧਰਮ ਦਾ ਪਹਿਰਾਵਾ ਹੈ, ਵਿਚਾਰਾਂ ਵਿੱਚ ਧਰਮ ਨਹੀਂ, ਫੁਰਨਿਆਂ ਵਿੱਚ ਧਰਮ ਨਹੀਂ, ਚਿੱਤ ਵਿੱਚ ਧਰਮ ਨਹੀਂ, ਬਾਹਰੋਂ ਭੁਲੇਖਾ ਪੈਂਦਾ ਪਿਆ। ਮਹਾਰਾਜ ਕਹਿੰਦੇ ਇੱਕ ਦਾਤੇ ਇੱਕ ਦਾਤੇ ਬਣੇ ਨੇ ਸੰਸਾਰ ਦੇ ਅੰਦਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਦਾਤੇ ਨੇ ਤੇ ਇੱਕ ਮੰਗਤੇ। ਮਨੁੱਖ ਇੱਕ ਦਿੰਦਾ ਹੈ ਤੇ ਇੱਕ ਲੈਂਦਾ ਹੈ। ਦੇਣ ਵਾਲਾ ਆਪਣੇ ਆਪ ਨੂੰ ਦਾਤਾ ਕਹਿਲਾਉਂਦਾ ਹੈ, ਲੈਣ ਵਾਲਾ ਉਹ ਮੰਗਤਾ ਉਹਦੀ ਨਜ਼ਰ ਵਿੱਚ ਬਣ ਜਾਂਦਾ ਹੈ। ਇੱਕ ਦਾਤੇ ਇੱਕ ਮੰਗਤੇ, ਨਾਮ ਤੇਰਾ ਪਰਵਾਨ। ਮਹਾਰਾਜ ਇਹਨਾਂ ਚੋਂ ਕੋਈ ਨਹੀਂ। ਇੱਕ ਦਾਤਾ ਦੇ ਕੇ ਦਾਤਾ ਬਣ ਜਾਂਦਾ ਹੈ ਵਾਹਿਗੁਰੂ, ਇੱਕ ਉਹਦੇ ਤੋਂ ਖੈਰਾਤ ਲੈ ਕੇ ਉਹ ਮੰਗਤਾ ਬਣ ਜਾਂਦਾ ਹੈ। ਮੇਰੇ ਵਾਹਿਗੁਰੂ ਇਹਨਾਂ ਚੋਂ ਕੋਈ ਨਹੀਂ, ਕੇਵਲ ਨਾਮ ਤੇਰਾ ਪਰਵਾਨ। ਜਿਹੜਾ ਤੇਰਾ ਨਾਮ ਜਪਦਾ ਹੈ ਪ੍ਰਵਾਨ ਉਹੀ ਹੈ, ਉਹੀ ਪ੍ਰਵਾਨ ਹੁੰਦਾ ਹੈ, ਦੂਜਾ ਪ੍ਰਵਾਨ ਨਹੀਂ ਹੁੰਦਾ। ਕੇਵਲ ਦਿਖਾਵਾ ਕਰੇ, ਇਸ ਪਾਸੇ ਨੂੰ ਟੁਰੇ, ਮਾੜੇ ਪਾਸੇ ਜਾਏ, ਮਾੜੇ ਟੋਰ ਨਾ ਕਰੇ। ਮਹਾਰਾਜ ਇੱਕ ਤੇਰਾ ਨਾਮ ਪ੍ਰਮਾਣਿਕ ਹੈ। ਇੱਕ ਸਾਹ ਸਦਾਵੇ ਸੰਚ ਧਨ, ਦੂਜੈ ਪਤ ਖੋਈ। ਇੱਕ ਆਪਣੇ ਆਪ ਨੂੰ ਵੱਡੇ ਕਹਾਉਂਦੇ ਨੇ, ਧਨ ਇਕੱਠਾ ਕਰ ਲਿਆ। ਅੱਜ ਹੀ ਧਨ ਦੀ ਭਰਮਾਰ ਏ, ਧਰਮ ਦੀ ਘਾਟ ਏ। ਗੁਸਤਾਖੀ ਮਾਫ ਜਿੱਥੇ ਹੈ, ਧਰਮ ਤੋਂ ਬਗੈਰ ਧਰਤੀ ਨਹੀਂ ਖੜਦੀ। ਜਿਹਦੇ ਕੋਲ ਧਨ ਏ ਉਹਦੀ ਬੜੀ ਵਾਹ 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 ਹੁੰਦੀ ਹੈ ਔਰ ਬਹੁਤ ਇਹਦੇ ਕੋਲ ਧਨ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਵੱਡੇ ਅਖਵਾਉਂਦੇ ਨੇ ਔਰ ਧਨ ਦੇ ਨਾਲ। ਇੱਕ ਦਾਤੇ ਇੱਕ ਮੰਗਤੇ ਸਭਨਾ ਸਿਰ ਸੋਈ। ਕਹਿੰਦੇ ਇੱਕ ਜਿਹੜੇ ਧਨ ਇਕੱਠਾ ਕੀਤਾ ਉਹ ਦਾਤੇ ਬਣ ਗਏ, ਇੱਕ ਭਾਵੇਂ ਉਹ ਧਰਮੀ ਸਨ, ਦੂਜੇ ਤੋਂ ਮੰਗਣਾ ਪਿਆ ਤੇ ਉਹ ਮੰਗਤੇ ਬਣ ਗਏ। ਭਾਵੇਂ ਕੋਈ ਬੰਦਗੀ ਵਾਲਾ ਹੋਵੇ, ਭਾਵੇਂ ਕੋਈ ਸਾਧੂ ਹੋਵੇ, ਉਹ ਕਿਸੇ ਦੇ ਘਰੋਂ ਜਾ ਕੇ ਦੋ ਪ੍ਰਸ਼ਾਦੇ ਮੰਗਣ ਗਿਆ ਚਲਿਆ, ਤੇ ਉਹ ਘਰੋਂ ਦੋ ਪ੍ਰਸ਼ਾਦੇ ਦੇਣ ਵਾਲਾ ਨਾ, ਭਾਵੇਂ ਉਹਨੇ ਕਦੇ ਵਾਹਿਗੁਰੂ ਕਹਿਆ ਹੋਵੇ ਜਾਂ ਨਾ, ਤੇ ਜਿਹੜਾ ਦਰ ਤੇ ਪ੍ਰਸ਼ਾਦੇ ਮੰਗਣ ਆ ਗਿਆ ਹੈ, ਉਹ ਉਸ ਨੂੰ ਉਹ ਸੁਣਾਵੇਗਾ, ਉਹ ਸੁਣਾਵੇਗਾ, ਉਹ ਸੁਣਾਵੇਗਾ, ਜਿਵੇਂ ਉਹ ਦੋ ਰੋਟੀਆਂ ਮੰਗਣ ਨਹੀਂ, ਤੇਰਾ ਘਰ ਨਾ ਲਵਾਉਣ ਆ ਗਿਆ ਹੋਵੇ, ਇੰਨੀ ਉਹਦੀ ਬੇਪਤੀ ਕਰੇਗਾ। ਮਹਾਰਾਜ ਇੱਕ ਦਾਤੇ ਆਪੋਂ ਬਣ ਬੈਠੇ ਕਿ ਮੈਂ ਦੇਣਾ ਹੈ। ਔਰ ਕਹਿੰਦੇ ਬਈ ਇੱਕ ਬਾਦਸ਼ਾਹ ਨਾ ਬੜਾ ਦਾਨੀ ਸੀ, ਤੇ ਇੱਕ ਫਕੀਰ ਨੂੰ ਉਸ ਦੇ ਚੇਲੇ ਕਹਿਣ ਲੱਗੇ ਕਿ ਫਕੀਰ ਸਾਈਂ, ਰੋਜ਼-ਰੋਜ਼ ਲੋਕਾਂ ਦੇ ਘਰਾਂ 'ਚ ਮੰਗ ਮੰਗ ਕੇ ਅੱਕ ਗਏ ਆਂ, ਥੱਕ ਗਏ ਆਂ। ਇੱਥੋਂ ਦਾ ਬਾਦਸ਼ਾਹ ਬੜਾ ਦਾਨੀ ਏ, ਕਿਉਂ ਨਾ ਆਪਾਂ ਵੀ ਚੱਲੀਏ ਤੇ ਔਰ ਉਹਦੇ ਤੋਂ ਕੁਝ ਲੈ ਆਈਏ, ਕੋਈ 4 ਦਿਨ ਸੌਖੇ ਨਿਕਲ ਜਾਣਗੇ, ਨਾ ਮੰਗਣਾ ਪਏਗਾ।
ਕਹਿਣ ਲੱਗੇ, ਗੱਲ ਤੁਹਾਡੀ ਠੀਕ ਹੈ, ਲੋਕ ਬੜੇ ਹੁੰਦੇ ਆ। ਤੇ ਫਕੀਰ ਸਾਈਂ ਕਹਿਣ ਲੱਗਾ, ਆਪਣੇ ਤੋਂ ਇੰਨੀਆਂ ਲੰਮੀਆਂ ਲਾਈਨਾਂ ਵਿੱਚ ਨਹੀਂ ਲੱਗਾ ਜਾਣਾ, ਇੰਨਾ ਚਿਰ ਖਲੋਤਾ ਨਹੀਂ ਜਾਣਾ, ਕਿਉਂਕਿ ਸਮਾਂ ਅਜ਼ਾਈਂ ਜਾਏਗਾ, ਉਹੀ ਸਮਾਂ ਇਬਾਦਤ ਵਿੱਚ ਕਰਾਂਗੇ। ਚਲੋ ਆਪਾਂ ਸੁਬਹ ਸੁਬਹ ਚੱਲਾਂਗੇ, ਸਾਰੇ ਲੋਕਾਂ ਤੋਂ ਪਹਿਲਾਂ ਪਹਿਲਾਂ। ਕੁਝ ਚੇਲੇ ਨਾਲ ਨੇ, ਫਕੀਰ ਸਾਈਂ ਚਲੇ ਗਏ। ਜਾ ਕੇ ਮਹਿਲਾਂ ਵਿੱਚ ਬਾਦਸ਼ਾਹ ਨੂੰ ਮਿਲਣਾ ਚਾਹਿਆ। ਕਹਿਣ ਲੱਗੇ, ਜੀ ਇਸ ਵਕਤ ਉਹ ਇਬਾਦਤ ਗਾਹ ਦੇ ਵਿੱਚ ਨੇ, ਇਬਾਦਤ ਕਰ ਰਹੇ ਨੇ। ਤੇ ਉਹ ਫਕੀਰ ਸਾਈਂ ਜਿਹੜਾ ਸੀ ਔਰ ਚਲਾ ਗਿਆ, ਉਸ ਦੇ ਕੋਲ ਚਲਾ ਗਿਆ। ਤੇ ਉਹਦੇ ਕੋਲ ਜਾ ਕੇ ਜਦੋਂ ਥੋੜ੍ਹਾ ਜਿਹਾ ਉੱਧਰੋਂ ਹਟਿਆ ਨਾ ਪਿੱਛੇ, ਫਕੀਰ ਸਾਈਂ ਨੇ ਉਸੇ ਵੇਲੇ ਕਹਿ ਦਿੱਤਾ, ਕਹਿਣ ਲੱਗੇ, ਰਾਜਨ, ਅਸੀਂ ਤੁਹਾਡੇ ਕੋਲ ਆਏ ਹਾਂ ਕਿ ਕੁਝ ਚਾਹੀਦਾ ਹੈ ਸਾਨੂੰ, ਤੁਸੀਂ ਬੜੇ ਦਾਨੀ ਹੋ, ਬੜੇ ਤੁਸੀਂ ਦਾਨਸ਼ਵੰਦ ਹੋ, ਬਹੁਤ ਨੂੰ ਦੇ ਰਹੇ ਹੋ, ਸਾਨੂੰ ਫਕੀਰਾਂ ਨੂੰ ਵੀ ਕੁਝ ਦਿਓ। ਜਦੋਂ ਇੰਨਾ ਕਹਿਣ ਦੀ ਦੇਰੀ ਸੀ, ਉਹ ਰਾਜਾ ਅੱਗ ਬਬੂਲਾ ਹੋ ਗਿਆ। ਕਹਿੰਦਾ, ਤੂੰ ਤਾਂ ਮੇਰਾ ਔਰ ਜਿਹੜੀ ਸੀ ਨਮਾਜ਼ ਕਜ਼ਾ ਕਰ ਦਿੱਤੀ, ਆਹ ਕਰ ਦਿੱਤਾ, ਉਹ ਕਰ ਦਿੱਤਾ, ਤੜਕੇ ਤੜਕੇ ਮੰਗਣ ਆ ਗਿਆ, ਮੇਰਾ ਮੂਡ ਖਰਾਬ ਕਰ ਦਿੱਤਾ। ਫਕੀਰ ਕਹਿੰਦਾ, ਬਈ ਠੀਕ ਹੈ। ਕਹਿੰਦਾ, ਜਾ ਬਾਅਦ ਚ ਆਈਂ, ਚਲੇ ਜਾਓ। ਤੁਰ ਪਏ ਉੱਥੋਂ। ਹੁਣ ਫਕੀਰ ਦੇ ਚੇਲੇ ਫਕੀਰ ਵੱਲੇ ਵੇਖਣ। ਫਕੀਰ ਨੂੰ ਪਤਾ ਸੀ ਸਭ ਕੁਝ, ਪਰ ਫਕੀਰ ਚੇਲਿਆਂ ਦਾ ਭਰੋਸਾ ਜਿਹੜਾ ਹੈ ਨਾ, ਉਹ ਪ੍ਰੈਕਟੀਕਲ ਤੌਰ ਤੇ ਕਰਵਾਉਣਾ ਚਾਹੁੰਦਾ ਸੀ। ਜਦੋਂ ਆਏ ਤੇ ਜਦੋਂ ਦੁਬਾਰਾ ਉਧਰੋਂ ਹਟ ਕੇ ਬਈ ਮੈਂ ਦੁਬਾਰਾ ਮੰਦਰ ਵਿੱਚ, ਮਸਜਿਦ ਵਿੱਚ ਨਮਾਜ਼ ਅਦਾ ਕਰਾਂ, ਕਰਨ ਲੱਗਾ ਤੇ ਜਿਉਂ ਲੱਗਾ ਫਿਰ ਨਮਾਜ਼ ਅਦਾ ਕਰਕੇ ਜਿਹੜੀ ਪ੍ਰਾਰਥਨਾ ਕਰਦਾ ਸੀ ਨਾ ਕਿ ਮੈਨੂੰ ਆਹ ਮਿਲ ਜੇ, ਉਹ ਮਿਲ ਜੇ, ਆਹ ਮਿਲ ਜੇ, ਲਿਸਟ ਆਪਣੀ ਸੁਣਾਉਣ ਲੱਗਾ। ਫਕੀਰ ਨੇ ਮੋਢੇ ਤੇ ਹੱਥ ਰੱਖ ਕੇ ਕੀ ਕਿਹਾ, ਕਹਿੰਦਾ, ਮੈਂ ਤਾਂ ਤੇਰੇ ਤੋਂ ਚਾਰ ਸੇਰ ਦਾਣੇ ਮੰਗਣ ਆਇਆ, ਤੂੰ ਮੈਨੂੰ 100 ਗੱਲ ਸੁਣਾਈ। ਤੂੰ ਕਿਹਾ ਮੇਰਾ ਮੂਡ ਖਰਾਬ ਕਰਤਾ, ਉਹ ਕਰਤਾ, ਤੂੰ ਖੁਦਾ ਦਾ ਨਹੀਂ ਕਰ ਰਿਹਾ। ਤੜਕੇ ਜਿਉਂ ਲੱਗਦਾ ਹੈ, ਜਿਉਂ ਲੱਗਦਾ ਹੈ, ਤੂੰ ਦੇ ਕੇ ਥੋੜ੍ਹੀ ਜਿਹੀ ਵਸਤੂ ਤੇ ਇੱਧਰੋਂ ਕਿੰਨਾ ਮੰਗਦਾ ਪਿਆ। ਮਹਾਰਾਜ ਵੀ ਕਹਿੰਦੇ, ਦੇ ਦੇ ਮੰਗੇ ਸਹਸਾ ਗੁਣਾ, ਸੋਭ ਕਰੇ ਸੰਸਾਰ। ਇੱਕ ਪਾਸੇ ਦਿੰਦਾ ਤੇ ਸੋਭਾ ਮਿਲੇ, ਦੂਜੇ ਪਾਸੇ ਮੈਨੂੰ ਚੌਗੁਣਾ ਮਿਲ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਫਕੀਰ ਨੇ ਵੀ ਉਦੋਂ ਕਿਹਾ ਸੀ, ਕਹਿਣ ਲੱਗੇ, ਚਲੋ ਇਹ ਤਾਂ ਸਿਰੇ ਦਾ ਕੰਗਾਲ ਏ, ਜਿਹਦੇ ਤੋਂ ਇਹ ਮੰਗਦਾ ਪਿਆ ਹੈ, ਉਸ ਤੋਂ ਮੰਗੋ ਜਿਹਨੇ ਦੇ ਕੇ ਸੁਣਾਣਾ ਨਹੀਂ, ਜਿਹਦੇ ਵੇਲੇ ਕੋਲ ਜਦੋਂ ਮਰਜ਼ੀ ਪ੍ਰਾਰਥਨਾ ਕਰੋ, ਮੰਗੋ।
ਉਹ ਕਦੇ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੂੰ ਮੇਰਾ ਮੂਡ ਖਰਾਬ ਕਰ ਦਿੱਤਾ ਹੈ। ਉਹ ਕਦੇ ਤੁਹਾਨੂੰ ਦੁਰਬਚਨ ਨਹੀਂ ਬੋਲੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇੱਕ ਮੰਗਤੇ ਬਣ ਗਏ ਨੇ, ਇੱਕ ਆਪਦੇ ਆਪ ਚ ਦਾਤੇ ਬਣ ਗਏ। ਮੇਰੇ ਵਾਹਿਗੁਰੂ, ਇਹਨਾਂ ਚੋਂ ਕੋਈ ਪ੍ਰਵਾਨ ਨਹੀਂ, ਨਾ ਮੰਗਤਾ ਹੈ ਨਾ ਦਾਤਾ ਹੈ। ਪ੍ਰਵਾਨ ਉਹ ਹੈ ਜਿਹਦੇ ਕੋਲ ਤੇਰਾ ਨਾਮ ਹੈ, ਜਿਹਦੇ ਹਿਰਦੇ 'ਚ ਤੇਰਾ ਨਾਮ ਹੈ, ਤੇਰਾ ਨਾਮ ਹੀ ਪ੍ਰਵਾਨ ਹੈ। ਮੇਰੇ ਵਾਹਿਗੁਰੂ, ਐਦੂ ਪਾਸੇ ਕੁਝ ਨਹੀਂ। ਸਾਰਿਆਂ ਦੇ ਸਿਰ ਉੱਪਰ ਸਾਰਿਆਂ ਤੋਂ ਸਰਮੌਰ ਤੂੰ ਹੈ, ਤੇਰਾ ਨਾਮ ਹੈ। ਨਾਨਕ ਜਿਨੀ ਸੁਣ ਕੇ ਮੰਨਿਆ, ਜਿਨ੍ਹਾਂ ਨੇ ਸੁਣ ਲਿਆ ਕਿ ਪ੍ਰਭੂ ਸਰਮੌਰ ਏ, ਪ੍ਰਭੂ ਦਾ ਨਾਮ ਸਰਮੌਰ ਏ, ਸ਼ਰੋਮਣੀ ਆ, ਉਹਨੂੰ ਜਪਣਾ ਚਾਹੀਦਾ ਹੈ। ਸਿੱਖ ਤਾਂ ਮੰਗਦਾ ਹੀ ਅਰਦਾਸ ਵਿੱਚ ਇਹ ਹੈ, ਦਾਨਾ ਸਿਰ ਦਾਨ ਨਾਮ ਦਾਨ। ਮਹਾਰਾਜ ਸਰਬੋਤਮ ਨਾਮ ਦਾ ਦਾਨ ਦੇ, ਹੋਰ ਕੁਝ ਨਹੀਂ ਚਾਹੀਦਾ। ਜਿਨੀ ਸੁਣ ਕੇ ਮੰਨਿਆ, ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਆ, ਜਿਨ੍ਹਾਂ ਨੇ ਸੁਣ ਲਿਆ ਤੇ ਸੁਣ ਕੇ ਮੰਨ ਲੈਣਾ ਕੀਤਾ ਤੇ ਫਿਰ ਕੀ ਹੋਇਆ? ਮਹਾਰਾਜ ਕਹਿੰਦੇ ਆ, ਹਉ ਤਿੰਨਾ ਵਿਟੋ ਕੁਰਬਾਨ। ਜਿਨ੍ਹਾਂ ਸੁਣ ਕੇ ਗੱਲ ਨੂੰ ਮੰਨ ਲਿਆ, ਹਿਰਦੇ ਵਿੱਚ ਧਾਰਨ ਕਰ ਲਿਆ, ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਣਾ, ਬਲਿਹਾਰ ਜਾਨਾ। ਜਿਨ੍ਹਾਂ ਗੁਰੂ ਦੇ ਬਚਨਾਂ ਨੂੰ ਮੰਨ ਲਿਆ, ਮਹਾਰਾਜ ਕਹਿੰਦੇ ਜਿਨੀ ਸੱਚ ਮੰਨਿਆ ਤਿਨ ਮਨ ਸੱਚ ਧਿਆਨ। ਜਿਨ੍ਹਾਂ ਨੇ ਸੱਚ ਨੂੰ ਮੰਨਿਆ ਨਾ ਮਨ ਕਰਕੇ, ਉਹਨਾਂ ਦਾ ਧਿਆਨ ਵੀ ਸੱਚ ਨਾਲ ਜੁੜ ਗਿਆ, ਸੱਚ ਵੱਲ ਨੂੰ ਉਹਨਾਂ ਦਾ ਧਿਆਨ ਆਕਰਸ਼ਿਤ ਹੋ ਗਿਆ ਹੈ। ਮਹਾਰਾਜ ਕਿਰਪਾ ਕਰਦੇ ਪੌੜੀ ਦੁਆਰਾ, ਮਾਇਆ ਮੋਹ ਸਭ ਕੂੜ ਹੈ। ਨਾਮ ਨੂੰ ਛੱਡ ਕੇ, ਭਗਵਾਨ ਨੂੰ ਛੱਡ ਕੇ, ਪਰਮਾਤਮਾ ਨੂੰ ਛੱਡ ਕੇ, ਧਰਮ ਨੂੰ ਛੱਡ ਕੇ, ਧਰਮ ਦਾ ਮਾਰਗ ਛੱਡ ਕੇ, ਔਰ ਮਾਇਆ ਜਿਹੜੀ ਹੈ, ਮਾਇਆ ਉਹ ਚੀਜ਼ ਹਰ ਵਸਤੂ ਹੈ ਜਿਹੜੀ ਮਾਲਕ ਤੋਂ ਦੂਰ ਲੈ ਜਾਵੇ, ਰੱਬ ਨੂੰ ਭੁਲਾ ਦੇਵੇ। ਗੁਰੂ ਅਮਰਦਾਸ ਸਾਹਿਬ ਮਹਾਰਾਜ ਬਚਨ ਕਰਦੇ ਆ, ਇਹ ਮਾਇਆ ਜਿਤ ਹਰ ਵਿਸਰੈ। ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਉ ਦੂਜਾ ਲਾਇਆ। ਮਹਾਰਾਜ ਕਹਿੰਦੇ ਮੋਹ ਨੂੰ ਪੈਦਾ ਕਰਦੀ ਏ, ਪਰਮਾਤਮਾ ਨੂੰ ਭੁਲਾਉਂਦੀ ਏ ਤੇ ਦ્વੈਤ ਵਾਲੇ ਪਾਸੇ ਨੂੰ ਲੈ ਜਾਂਦੀ ਏ। ਤੇ ਫਿਰ ਇਹ ਜਦੋਂ ਇਧਰੋਂ ਤੋੜਦੀ ਏ, ਫਿਰ ਉੱਪਰੋਂ ਦੱਸਿਆ ਨਾ, ਚੋਰ ਯਾਰ ਕੂੜਿਆਰ ਆਦ, ਇਹ ਸਾਰਿਆਂ ਦੀਆਂ ਸਭਾ ਵਿੱਚ ਫਿਰ ਖਿੱਚ ਕੇ ਲੈ ਜਾਂਦੀ। ਉਹ ਹਰ ਵਸਤੂ ਮਾਇਆ ਜਿਹਨੇ ਪਰਮਾਤਮਾ ਭੁਲਾਇਆ, ਨਿਤਨੇਮ ਭੁਲਾਇਆ, ਗੁਰਦੁਆਰਾ ਮੰਦਰ ਮਸਜਿਦ ਭੁਲਾਇਆ, ਸਤ ਸੰਗਤ ਭੁਲਾ ਦਿੱਤੀ, ਸਿਮਰਨ ਭੁਲਾ ਦਿੱਤਾ।
ਉਹ ਹਰ ਵਸਤੂ ਮਾਇਆ ਹੈ। ਮਾਇਆ ਮੋਹ ਸਭ ਕੂੜ ਹੈ। ਉਦੋਂ ਮੋਹ ਆਪਣਾ ਪੈਦਾ ਕਰਦੀ, ਮਾਇਆ ਅੰਦਰ ਮੋਹ ਪੈਦਾ ਕਰਕੇ ਦੂਜੇ ਪਾਸੇ ਨੂੰ ਆਕਰਸ਼ਿਤ ਕਰਦੀ, ਉਹ ਸਾਰਾ ਕੂੜ ਹੈ, ਨਸ਼ਟ ਹੋਣ ਵਾਲਾ, ਖਤਮ ਹੋਣ ਵਾਲਾ। ਮਹਾਰਾਜ ਸਾਹਿਬ ਕਹਿੰਦੇ ਕੂੜੋ ਹੋਏ ਗਿਆ। ਸੰਸਾਰ ਕੂੜ ਦੇ ਮਗਰ ਚੱਲਦਾ ਹੈ, ਕੂੜ ਨੂੰ ਪਕੜਨਾ ਚਾਹੁੰਦਾ ਹੈ, ਕੂੜ ਨੂੰ ਗ੍ਰਹਿਣ ਕਰਦਾ ਹੈ ਤੇ ਕੂੜ ਦਾ ਰੂਪ ਹੋ ਗਿਆ ਹੈ, ਕੂੜ ਦਾ ਰੂਪ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਬਚਨ ਕਹੇ ਸਨ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦੇ ਨੇ, ਮਾਈ ਮਾਇਆ ਛਲ, ਭਰਮ ਛਲ ਏ, ਭਟਕਣਾ ਵਿੱਚ ਕੀ ਆ, ਤ੍ਰਿਨ ਕੀ ਅਗਨ। ਜਿਵੇਂ ਮਾਇਆ ਕੀ ਆ, ਇਹਦਾ ਮੋਹ ਕਿਸ ਤਰ੍ਹਾਂ ਦਾ, ਜਿਵੇਂ ਕੱਖਾਂ ਦੀ ਅੱਗ, ਇਹ ਬਹੁਤਾ ਚਿਰ ਨਹੀਂ ਰਹਿੰਦੀ। ਮਹਾਰਾਜ ਕਹਿੰਦੇ ਤ੍ਰਿਨ ਕੀ ਅਗਨ ਮੇਘ ਕੀ ਛਾਇਆ। ਮੇਘ ਮਾਇਨਾ ਬੱਦਲ ਹੁੰਦੇ ਤੇ ਬੱਦਲਾਂ ਦੀ ਛਾਂ ਜਿਹੜੀ ਆ ਇਹ ਵੀ ਬਹੁਤਾ ਚਿਰ ਨਹੀਂ ਠਹਿਰਦੀ। ਮਾਇਆ ਦਾ ਮੋਹ ਜਿਹੜਾ ਹੈ ਇਹ ਬਹੁਤਾ ਚਿਰ ਨਹੀਂ ਰਹਿੰਦਾ, ਇੱਕ ਪਾਸਿਓਂ ਆਇਆ ਦੂਜੇ ਪਾਸੇ ਲੰਘ ਜਾਂਦਾ। ਜਿਵੇਂ ਬੱਦਲ ਆਉਂਦੇ ਨਾ ਸੂਰਜ ਮੂਹਰੇ, ਇੱਕ ਪਾਸਿਓਂ ਆਉਂਦੇ ਦੂਜੇ ਲੰਘ ਜਾਂਦੇ। ਤੇ ਔਰ ਕੱਖਾਂ ਦੀ ਅੱਗ ਇੱਕ ਵਾਰੀ ਤਾਂਹ ਨੂੰ ਲਾਟ ਜਿਹੀ ਕੱਢਦੀ, ਮੁੜ ਕੇ ਖਤਮ ਹੋ ਜਾਂਦੀ ਆ। ਤੇ ਵਿਦਵਾਨ ਸੱਜਣ ਇਹ ਵੀ ਕਹਿੰਦੇ ਬਈ ਜਿਵੇਂ ਬਿਰਛ ਦੀ ਛਾਂ ਉਲਟਦੀ ਏ, ਉਹ ਬਿਰਛ ਦੀ ਛਾਂ ਸੂਰਜ ਦੇ ਨਾਲ ਏ, ਸੂਰਜ ਘੁੰਮਦਾ ਉਹਦੀ ਛਾਂ ਘੁੰਮਦੀ ਏ। ਸੱਜਣਾ, ਜੋ ਕੁਝ ਸੰਸਾਰ ਵਿੱਚ ਏ ਨਾ, ਜੇ ਪਰਮਾਤਮਾ ਪਾਸੇ ਹੋ ਗਿਆ, ਤੇਰੀ ਜ਼ਿੰਦਗੀ 'ਚ ਹਨੇਰਾ ਆ ਜਾਵੇਗਾ। ਤ੍ਰਿਨ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਕਹਿਣ ਲੱਗੇ ਗੋਬਿੰਦ ਦੇ ਭਜਨ ਤੋਂ ਬਗੈਰ ਵਾਹਿਗੁਰੂ ਦਾ ਨਾਮ ਜਲ ਹੀ ਜਿਹੜਾ ਨਾ, ਉਹ ਸਭ ਕੁਝ ਸਾਫ਼ ਕਰ ਦੇਵੇਗਾ, ਸ਼ਾਂਤੀ ਦੇਵੇਗਾ, ਸਕੂਨ ਦੇਵੇਗਾ। ਮਾਇਆ ਝੂਠ ਰੁਦਨ ਕੇਤੇ ਬਿਲ ਲਾਹੀ RAM। ਮਾਇਆ ਦਾ ਰੋਣਾ ਝੂਠਾ, ਔਰ ਕਿੰਨੇ ਵਰਲਾਪ ਕਰਦੇ ਨੇ। ਮਹਾਰਾਜ ਸਾਹਿਬ ਕਹਿੰਦੇ ਨੇ ਕੂੜੋ ਹੋਏ ਗਿਆ, ਜੀਵ ਇਹਦੇ ਅਧੀਨ ਹੋ ਕੇ ਇਹਨੂੰ ਕਾਬਲੇ ਕਬੂਲ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਰੂਪ ਹੋ ਗਿਆ। ਹੁਣ ਜੇ ਇਹਨਾਂ ਵਿਕਾਰਾਂ ਮਗਰ ਤੁਰ ਪਿਆ, ਦੁਰਾਚਾਰਾਂ ਮਗਰ ਤੁਰ ਪਿਆ, ਬਦਫੈਲੀਆਂ ਮਗਰ ਤੁਰ ਪਿਆ, ਕੁਕਰਮੀਆਂ ਦੀ ਸਿੱਖਿਆ ਗ੍ਰਹਿਣ ਕਰਕੇ ਤੁਰ ਪਿਆ, ਮਹਾਰਾਜ ਕਹਿੰਦੇ ਉਹਨਾਂ ਦਾ ਰੂਪ ਹੋ ਜਾਵੇਗਾ। ਤੇ ਜੇ ਪਰਮਾਤਮਾ ਦੀ ਸਿੱਖਿਆ, ਪਰਮਾਤਮਾ ਦਾ ਨਾਮ, ਗੁਰਮਤਿ ਦਾ ਗਿਆਨ ਲੈ ਕੇ ਤੁਰ ਪਿਆ, ਫਿਰ ਪਰਮਾਤਮਾ ਦਾ ਰੂਪ ਹੋ ਜਾਵੇਗਾ। ਹੁਣ ਇਹ ਉਹ ਰੂਪ ਹੋ ਗਿਆ, ਉਹਨਾਂ ਦਾ ਰੂਪ ਹੋ ਜਾਣਾ ਕੀਤਾ ਹੈ। ਮਹਾਰਾਜ ਕਹਿੰਦੇ ਹਉਮੈ ਝਗੜਾ ਪਇਓ ਨਾ, ਰੱਬ ਤੋਂ ਜੁਦੇ ਹੋ ਕੇ ਹਿਰਦੇ ਚੋਂ ਨਾਮ ਗਿਆ, ਹਉਮੈ ਆ ਗਈ।
ਤੇ ਔਰ ਹਉਮੈ ਦੇ ਕਾਰਨ ਝਗੜਾ ਪਾਇਓਨ, ਔਰ ਅੰਦਰ ਝਗੜਾ ਵੱਧ ਗਿਆ, ਬਾਹਰ ਵੀ ਅੰਦਰ ਝਗੜਾ ਆਇਆ ਤੇ ਬਾਹਰ ਵੱਧ ਗਿਆ। ਝਗੜੇ ਜਗ ਮੂਆ, ਝਗੜਦਾ ਹੋਇਆ ਜਗਤ ਇੱਕ ਦੂਜੇ ਨਾਲ, ਤੂੰ ਮੈਂ, ਦੂਜਾ ਦੂਜੇ ਨੂੰ, ਇਹ ਮਰਦੇ ਜਾ ਰਹੇ, ਖਤਮ ਹੁੰਦੇ ਜਾ ਰਹੇ, ਸਮਾਂ ਬਰਬਾਦ ਹੁੰਦਾ ਜਾਂਦਾ ਹੈ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਰਾਤ ਬ ਦਿਨ ਝਗੜੇ ਦੇ ਵਿੱਚ, ਈਰਸ਼ਾ ਦੇ ਵਿੱਚ, ਨਿੰਦਿਆ ਦੇ ਵਿੱਚ, ਚੁਗਲੀ ਦੇ ਵਿੱਚ ਬਸਰ ਹੁੰਦਾ ਹੈ। ਸ਼ਬਦ ਨਾ ਕਰੇ ਵਿਚਾਰ, ਜਿਹੜੇ ਸ਼ਬਦ ਨੇ ਬੇੜਾ ਬੰਨੇ ਲਾਉਣਾ ਸੀ ਨਾ, ਉਹਦੀ ਵਿਚਾਰ ਕਰਨ ਦਾ ਸਮਾਂ ਨਹੀਂ, ਉਹਦੇ ਲਈ ਸਮਾਂ ਕੋਲ ਨਹੀਂ। ਮਹਾਰਾਜ ਕਿਰਪਾ ਕਰਦੇ, ਗੁਰਮੁਖ ਝਗੜ ਚੁਕਾਇਓਨ, ਸਤਿਗੁਰੂ ਮਿਹਰ ਕਰਦੇ ਨੇ। ਗੁਰੂ ਅਮਰਦਾਸ ਸਾਹਿਬ ਕਹਿੰਦੇ ਜਿਹੜੇ ਗੁਰਮੁਖ ਹੈ ਨਾ, ਉਹ ਅੰਦਰੋਂ ਝਗੜੇ ਨੂੰ ਹੀ ਖਤਮ ਕਰਦੇ ਆਪਣੇ ਅੰਦਰੋਂ। ਵੈਰੀ ਤਾਂ ਤੁਹਾਨੂੰ ਨਜ਼ਰ ਆਉਂਦੇ, ਵੈਰ ਅਜੇ ਤੁਹਾਡੇ ਅੰਦਰ ਹੈ। ਔਰ ਤੁਹਾਨੂੰ ਜਿੱਦਣ ਅੰਦਰੋਂ ਵੈਰ ਮਿਟ ਗਿਆ, ਉਦਣ ਵੈਰੀ ਨਹੀਂ, ਉਦਣ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਉਦੋਂ ਅੰਦਰ ਜਦੋਂ ਪ੍ਰੇਮ ਹੋਇਆ, ਮੈਂ ਮਰ ਗਈ, ਸਾਰੇ ਆਪਣੇ ਨਜ਼ਰ ਆਉਣਗੇ। ਗੁਰਮੁਖਾਂ ਨੇ ਝਗੜ ਚੁਕਾਇਨ, ਅੰਦਰੋਂ ਝਗੜਾ ਹੀ ਖਤਮ ਕਰ ਦਿੱਤਾ। ਇੱਕੋ ਰੱਬ ਰਿਹਾ ਉਹਨਾਂ ਦੇ ਅੰਦਰ, ਇੱਕ ਪਰਮਾਤਮਾ ਜਿਹੜਾ ਰਮਿਆ ਹੋਇਆ, ਵਸਿਆ ਹੋਇਆ ਹੈ। ਝਗੜ ਚੁਕਾਵੈ ਹਰ ਗੁਣ ਗਾਵੈ, ਹਰੀ ਦੇ ਗੁਣ ਗਾ ਕੇ ਝਗੜਾ ਖਤਮ ਹੋਣਾ ਹੈ। ਪਰਮਾਤਮਾ ਨੂੰ ਅਰਾਧ ਕੇ ਪੂਰਾ ਸਤਿਗੁਰ ਸਹਿਜ ਸਮਾਵੈ, ਪੂਰੇ ਨੂੰ ਮਿਲ ਕੇ ਉਹਦੇ ਵਿੱਚ ਸਮਾ ਜਾਣਾ, ਮਿਲ ਜਾਣਾ। ਇੱਕ ਮਿਕਤਾ ਇਹ ਗੁਰਮੁਖ ਹੈ ਜਿਹੜੇ ਗੁਰੂ ਦੇ ਮਗਰ ਚੱਲ ਕੇ, ਗੁਰੂ ਦੇ ਆਛੇ ਅਨੁਸਾਰ ਚੱਲ ਕੇ ਅੰਦਰੋਂ ਜੀਵਨ ਵਿੱਚੋਂ ਝਗੜਾ ਖਤਮ ਕਰਦੇ ਨੇ, ਝਗੜੇ ਨੂੰ ਦੂਰ ਕਰਦੇ ਤੇ ਆਪਣੇ ਆਪ ਨੂੰ ਪ੍ਰਭੂ ਨਾਲ ਮਿਲਾਉਂਦੇ ਨੇ। ਫਿਰ ਸਭ ਆਤਮ ਰਾਮ ਪਛਾਣਿਆ, ਝਗੜਾ ਖਤਮ ਕੀਤਾ, ਸਭ ਸਾਰੇ ਪਾਸੇ ਆਤਮ ਆਪਣੇ ਅੰਦਰ ਤੇ ਬਾਹਰ ਰਾਮ ਰੱਬ ਵਾਹਿਗੁਰੂ ਰਮਿਆ ਹੋਇਆ ਪਹਿਚਾਣਿਆ, ਜਾਣ ਲੈਣਾ ਕੀਤਾ, ਭਵਜਲ ਤਰ ਗਿਆ। ਜਿਹਨੂੰ ਅੰਦਰ ਵੀ ਬ੍ਰਹਮ, ਬਾਹਰ ਵੀ ਬ੍ਰਹਮ, ਪਰਮਾਤਮਾ ਨਜ਼ਰ ਆਉਣ ਲੱਗ ਪਿਆ ਹੈ, ਉਹ ਭਵਜਲ ਸੰਸਾਰ ਤੋਂ ਪਾਰ ਉਤਾਰਾ ਹੋ ਗਿਆ, ਉਹ ਤਰ ਗਿਆ, ਉਹ ਪਾਰ ਉਤਰ ਗਿਆ ਹੈ ਪਰਮਾਤਮਾ ਵਾਲੇ ਕਿਨਾਰੇ, ਪਰਮਾਤਮਾ ਨਾਲ ਜਾ ਮਿਲਿਆ ਹੈ। ਮਹਾਰਾਜ ਕਹਿੰਦੇ ਆਤਮ ਰਾਮ ਪਛਾਣਿਆ ਸਹਿਜੇ ਨਾਮ ਸਮਾਨ।
ਔਰ ਜਦੋਂ ਅੰਦਰ ਰੱਬ ਨੂੰ ਜਪਣ ਲੱਗ ਪਿਆ, ਅੰਦਰ ਰੱਬ ਦੀ ਪਹਿਚਾਣ ਆ ਗਈ, ਸਹਿਜੇ ਸ਼ਾਂਤੀ ਸਹਿਤ ਗਿਆਨਾਂ ਤੁਰ ਹੋ ਕੇ ਔਰ ਸੁਤੇ ਸਿੱਧ। ਮਹਾਰਾਜ ਕਹਿੰਦੇ ਨਾਮ ਸਮਾਨ, ਜਿਹੜਾ ਨਾਮ ਜਪਦਾ ਸੀ ਨਾ, ਸਮਾਨ ਉਹਦੇ ਵਿੱਚ ਮਿਲ ਗਿਆ, ਪਰਮਾਤਮਾ ਨਾਮੀ ਵਿੱਚ ਮਿਲ ਕੇ ਬਰਾਬਰ ਹੋ ਗਿਆ। ਜੋਤ ਸਮਾਣੀ ਜੋਤ ਵਿੱਚ, ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੀਵ ਦੇ ਅੰਦਰ ਜੋਤ ਹੈ ਨਾ, ਪਰਮਾਤਮਾ ਨੇ ਧਰੀ ਹੋਈ ਜਿਹੜੀ ਸਭ ਮਹਿ ਜੋਤ, ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਜਿਹੜੀ ਜੋਤੀ ਅੰਦਰ ਜੋਤ ਸਮਾਣੀ, ਆਪ ਪਛਾਤਾ ਆਪੈ, ਆਪਣੇ ਆਪ ਦੀ ਪਹਿਚਾਣ ਕੀਤੀ, ਉਹ ਜੀਵ ਦੇ ਅੰਦਰ ਦੀ ਜੋਤ ਪਰਿਪੂਰਨ ਪਰਮਾਤਮਾ ਜੋਤੀ ਸਰੂਪ ਵਿੱਚ ਸਮਾਣੀ ਮਿਲ ਗਈ, ਇੱਕ ਰੂਪ ਹੋ ਗਈ। ਜੋਤ ਸਮਾਣੀ ਜੋਤ ਮਾਹੇ, ਆਪ ਆਪੈ ਸੇਤੀ ਮਿਕਿਉਣ, ਇੱਕ ਮੇਕਤਾ ਹਾਸਲ ਕਰ ਲਈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਧੂਰਾਪਨ ਮਿਟ ਗਿਆ ਹੈ, ਪੂਰਨਤਾ ਆ ਗਈ। ਜੋਤ ਸਮਾਣੀ ਜੋਤ ਵਿੱਚ, ਪਰਮਾਤਮਾ ਜੋਤੀ ਸਰੂਪ ਵਿੱਚ ਜੀਵ ਦੀ ਜੋਤ ਸਮਾ ਗਈ, ਸਮਿਲਤ ਹੋ ਗਈ, ਮਿਲ ਗਈ, ਇੱਕ ਮੇਕਤਾ ਉਹਨੇ ਹਾਸਲ ਕਰ ਲਈ। ਮਹਾਰਾਜ ਕਹਿੰਦੇ ਹਰ ਨਾਮ ਸਮਾਇਆ, ਹਰੀ ਦਾ ਨਾਮ ਹਿਰਦੇ ਵਿੱਚ ਟਿਕਿਆ ਤੇ ਜੀਵ ਦੀ ਜੋਤ ਈਸ਼ਵਰ ਵਿੱਚ ਮਿਲ ਕੇ ਏਕਤਾ ਹਾਸਲ ਕਰ ਲਈ। ਇਹ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ, ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਏ। ਕਲਯੁਗ ਦੇ ਭਿਆਨਕ ਜੀਵਾਂ ਤੋਂ, ਜਿਨ੍ਹਾਂ ਭਿਆਨਕ ਰੂਪ ਧਾਰਿਆ, ਬਾਹਰੋਂ ਬੜੇ ਮਿੱਠ ਬੋਲੜੇ ਵੀ ਹੁੰਦੇ ਨੇ, ਬੜੀਆਂ ਗੱਲਾਂ ਕਰਨਗੇ, ਪਰ ਉਹਨਾਂ ਅਵਗਣ ਆਰਿਆਂ ਤੋਂ ਦੂਰੀ ਰੱਖਣੀ ਆ। ਔਰ ਉਹਨਾਂ ਤੋਂ ਦੂਰੀ ਬਣਾ ਕੇ ਉਹਨਾਂ ਦਾ ਜੀਵਨ ਐਸਾ ਹੈ ਜਿਹਨੂੰ ਮਹਾਰਾਜ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਾਕਤ ਨੂੰ ਦੇਖ ਕੇ ਰਸਤਾ ਬਦਲ ਲਾ। ਸਾਕਤ ਐਸਾ ਹੀ ਜਿਵੇਂ ਕਾਲਾ ਬਰਤਨ ਏ, ਬਾਸਨ ਕਾਰੂ ਪਰਸੀਏ ਤਉ ਕਛ ਲਾਗੈ ਦਾਗ। ਜੇ ਉਹਨਾਂ ਦਾ ਸੰਗ ਹੋ ਗਿਆ ਨਾ, ਕੁਝ ਨਾ ਕੁਝ ਜਿਹੜਾ ਉਹਦਾ ਅਕਸ਼ ਤੈਨੂੰ ਲੱਗ ਜਾਵੇਗਾ। ਔਰ ਉਹਨੂੰ ਦੇਖ ਕੇ ਦੂਰੋਂ ਭੱਜ ਜਾ ਔਰ ਦੂਰੋਂ ਰਸਤਾ ਬਦਲ ਲੈ। ਅਸੀਂ ਸਤਸੰਗੀਆਂ ਦਾ, ਗੁਰਮੁਖਾਂ ਦਾ, ਗੁਰੂ ਪਿਆਰ ਵਾਲਿਆਂ ਦਾ ਸੰਗ ਕਰਨਾ ਹੈ, ਨਾਮ ਜਪਣਾ ਹੈ, ਗੁਰੂ ਵੱਲ ਨੂੰ ਤੁਰਨਾ ਹੈ, ਅਵਗੁਣਾਂ ਦਾ ਤਿਆਗ, ਗੁਣਾਂ ਦੇ ਗੁਰਾਹੀ ਹੋ ਕੇ ਗੁਰੂ ਦੇ ਨਾਲ ਸਾਡੀ ਬਣ ਆਵੇ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦੇ ਬਚਨ ਜਾਨ ਹਿਰਦਿਆਂ ਅੰਦਰ ਵਸਾਵਣੇ। ਦਾਸ ਪਾਸੋਂ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਜੋ ਪੜ੍ਹ ਪੜ੍ਹਾ ਕੇ ਦਾਤੇ ਦੇ ਦਰ ਦੀ ਵਿਚਾਰ ਔਰ ਉਹ ਗੁਰੂ ਕੀ ਸੰਗਤ ਦੇ ਸਮਕਸ਼ ਰੱਖ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।